ਸੰਗਤ ਇੱਥੇ ਰਵਾਇਤ ਵਾਂਜੀ ਪ੍ਰਾਤਨ ਤਰੀਕੇ ਦੇ ਨਾਲ ਹਰ ਸਾਲ ਦੀ ਤਰ੍ਹਾਂ ਕੋ ਮੂਰਤੀ ਉਤਸਰਜਨ ਕਰਨ ਵਾਸਤੇ ਆਏ ਤੇ ਮੂਰਤੀ ਉਤਸਰਜਨ ਕਰਕੇ ਤੇ ਵਿੱਚ ਉਹ ਜਿਹੜੇ ਸੀਗੇ ਦਰਿਆ 'ਚ ਵੜ ਗਏ ਉਹ ਥੋੜਾ ਅੱਗੇ ਨੂੰ ਉਹ ਪਾਣੀ ਇੱਥੇ ਥੋੜਾ ਵਾ ਉਹ ਫਿਰ ਮੁਰਲੇ ਪਾਸੇ ਅੱਗੇ ਜਾ ਕੇ ਡੁੱਬੇ ਪਾਣੀ ਚ ਲੱਗੇ ਤੇ ਉੱਥੇ ਉਹ ਡੁੱਬ ਗਏ ਕਿੰਨੇ ਨੌਜਵਾਨ ਜਿਹੜੇ ਇੱਥੇ ਲਪਟਾ ਹੋਏ ਤੁਹਾਡੇ ਚਾਰ ਹੈਗੇ ਚਾਰ ਹੋਏ ਕੀ ਲੱਗਦੇ ਤੁਹਾਡੇ ਉਹ ਮੇਰੇ ਚਾਰੇ ਭਰਾ ਲੱਗਦੇ ਸਕੇ ਭਰਾ ਨੇ ਤਿੰਨ ਸਗੇ ਆ ਤੇ ਇੱਕ ਦੂਰ ਦਾ ਵਾ ਲekin ਕੈਂਪ ਇਕੱਠੇ ਭਰਾ ਸੀਗੇ ਸਕੇ ਹਾਂ ਜੀ ਸਰ ਕੀ ਘਟਨਾਗ੍ਰਾਮ ਜਿਹੜਾ ਹੈਗਾ ਵਾਪਰਿਆ ਇੱਥੇ ਵਿਆਸ ਰਿਆ ਤੇ ਅੱਜ ਤਨਾ ਕੁਛ ਸਾਮੀ ਸੜਕ ਤਿੰਨ ਚਾਰ ਵਜ ਦੀ ਗੱਲ ਹੈ ਜੀ ਸਾਨੂੰ ਸੂਚਨਾ ਪ੍ਰਾਪਤ ਹੋਈ ਸੰਗਤ ਇੱਥੇ ਰਵੈਤ ਹੈ ਜੀ ਪ੍ਰਾਤਨ ਤਰੀਕੇ ਦੇ ਨਾਲ ਹਰ ਸਾਲ ਦੀ ਤਰ੍ਹਾਂ ਕੋ ਮੂਰਤੀ ਉਤਸਰਜਨ ਕਰਨ ਵਾਸਤੇ ਆਏ ਤੇ ਮੂਰਤੀ ਉਤਸਰਜਨ ਕਰਕੇ ਤੇ ਵਿੱਚ ਉਹ ਜਿਹੜੇ ਸੀਗੇ ਦਰਿਆ ਚ ਵੜ ਗਏ ਉਹ ਥੋੜਾ ਅੱਗੇ ਨੂੰ ਉਹ ਪਾਣੀ ਇੱਥੇ ਥੋੜਾ ਵਾ ਉਹ ਫਿਰ ਮੁਰਲੇ ਪਾਸੇ ਅੱਗੇ ਜਾ ਕੇ ਡੁੱਬ ਗਏ ਪਾਣੀ ਚ ਲੱਗੇ ਤੇ ਉੱਥੇ ਉਹ ਡੁੱਬ ਗਏ ਉਹ ਸਾਨੂੰ ਸੂਚਨਾ ਮਿਲੀ ਜਦੋਂ ਦਾ ਪਰਿਵਾਰ ਨੇ ਸਾਨੂੰ ਦੱਸਿਆ ਫਿਰ ਅਸੀਂ ਇੱਥੇ ਆ ਕੇ ਇਹ ਸਾਡੇ ਇਥੇ ਲੋਕਲ ਸਾਡੇ ਕੋ ਆਪਣੇ ਗੋਤਾਖੋਰ ਨੇ ਜਿਹੜੇ 4-5 ਤੇ ਸਾਡੇ ਡੇਲੀ ਹੀ ਰਹਿੰਦੇ ਨੇ ਪ੍ਰਾਈਵੇਟ ਤੌਰ ਤੇ ਉਹਨਾਂ ਦੀ ਮਦਦ ਨਾਲ ਅਸੀਂ ਪਰਿਵਾਰਾਂ ਨਾਲ ਲੱ ਕੇ ਲੱਭਣ ਦੀ ਕੋਸ਼ਿਸ਼ ਕੀਤੀ ਪਰ ਉਹ ਲੱਭੀ ਨਹੀਂ ਬੋਡੀਜ਼ ਥੱਲੇ ਜਾ ਚੁੱਕੀਆਂ ਨੇ ਹੁਣ ਤੱਕ ਕੋਈ ਪਤਾ ਲੱਗਿਆ ਜਾਂ ਫਿਰ ਗੋਤਾਖੋਰ ਟੀਮਾਂ ਕਿੰਨੀਆਂ ਕਿ ਲੱਗੀਆਂ ਗੋਤਾਖੋਰ ਟੀਮਾਂ ਨੇ ਸਾਡੀਆਂ ਲੋਕਲ ਲੱਗੀਆਂ ਨੇ ਵੈਸੇ ਸਾਡੀ ਐਸ ਜੀਮ ਸਾਹਿਬ ਨਾਲ ਵੀ ਗੱਲ ਜੀ ਉਹ ਵੀ ਸੰਦੇਰੇ ਨੇ ਇੱਕ ਸਾਡੀ ਸੁਸਾਇਟੀ ਹੈ ਸ਼ਾਰਪੁਰ ਤੋਂ ਉਹ ਵੀ ਚੱਲ ਪਈਆਂ ਨੇ ਉਹ ਟੀਮ 'ਚ ਤੇ ਅਸੀਂ ਇਥੇ ਇਸ ਮੌਕੇ ਨੂੰ ਸਿਕਯੁਰ ਕੀਤਾ ਹੋਇਆ ਵਾ ਤੇ ਉਹ ਪਰਿਵਾਰ ਵਾਲੇ ਸਾਡੇ ਨਾਲ ਨੇ ਹਰ ਸੰਭਵ ਕੋਸ਼ਿਸ਼ ਕੀਤੀ ਜਿਆਰ ਵੀ ਸਾਨੂੰ ਉਹ ਮਿਲ ਜਾਂਦੀ ਟੋਟਲ ਸਾਰੇ ਤੱਕ ਪਤਾ ਲੱਗਾ ਕਿਥੋਂ ਦੇ ਰਹਿਣ ਵਾਲੇ ਕਿਥੋਂ ਦੇ ਬਿਲਕੁਲ ਜੀ ਇਹ ਪਿਛਲਾ ਜਿਹੜਾ ਪਸ਼ੋਕੜ ਇਹਨਾਂ ਦਾ ਉਹ ਸੀਤਾਪੁਰ ਡਿਸਟ੍ਰਿਕਟ ਹੈ ਜੀ ਯੂਪੀ ਦੇ ਵਿੱਚ ਤੇ ਹੁਣ ਜਿਹੜਾ ਇਹ ਸਾਰੇ ਪਰਿਵਾਰ ਆ ਇੱਥੇ ਮਿਹਨਤ ਵਾਸਤੇ ਜਿਹੜੇ ਜਲੰਧਰ ਗੜਾ ਰਹਿ ਰਹੇ ਸਰ ਤੇ ਇਹ ਆਇਸਾ ਲਈ ਇੱਥੇ ਆਉਂਦੇ ਨੇ ਮਿਸਟਰ ਪ੍ਰਕਾਸ਼ ਨੇ ਜਿਹੜੇ ਇਹਨਾਂ ਨੂੰ ਹੈਡ ਕਰ ਰਹੇ ਸੀ ਜਿਹੜਾ ਦੇ ਸਭ ਤੋਂ ਸੀਨੀਅਰ ਹੈਗੇ ਜੀ ਪਰਿਵਾਰਾਂ ਦੇ ਮੈਂਬਰ ਇਹ ਸਾਰੇ ਪਰਿਵਾਰ ਡਿਸਟ੍ਰਿਕਟ ਸੀਤਾਪੁਰ ਦੇ ਰਹਿਣ ਵਾਲੇ ਨੇ ਕਿ ਉਹਨਾਂ ਨੇ ਫਿਰ ਸਾਨੂੰ ਦੱਸਿਆ ਵੀ ਅਸੀਂ ਹਰ ਆਇਸਾਲੀ ਥੇ ਹੁੰਨੇ ਆ ਤੇ ਆਇਸਾਲ ਦੀ ਤਰ੍ਹਾਂ ਵੀ ਅੱਜ ਸੰਡੇ ਸੀਗਾ ਤੇ ਆਇਸਾਲ ਆ ਗਿਆ ਜੀ ਉਸ ਤਰ੍ਹਾਂ ਤੇ ਇਥੇ ਜਿਹੜਾ ਫੰਕਸ਼ਨ ਹੁੰਦਾ ਉਹ ਲਾਸਟ 7 ਅੰਦਰ 9 ਤਰੀਕ ਨੂੰ ਹੁੰਦਾ ਜੀ ਪਰ ਉਹ ਰੁਟੀਨ ਚ ਆ ਕੇ ਇਥੇ ਆਇਸਾਲ ਦੀ ਤਰ੍ਹਾਂ ਜੋ ਉਹਨਾਂ ਦਾ ਹੈਗਾ ਸੀ ਰਵਾਇਤ ਦੇ ਅਨੁਸਾਰ ਉਹ ਮੂਰਤੀ ਅਸਰਜਨ ਕਰਨ ਵਾਸਤੇ ਆਉਂਦੇ ਆ ਤਕਰੀਬਨ ਉਮਰ ਕਿੰਨੀ ਕੁ ਆ ਸਰ ਇਹਨਾਂ ਦੇ ਜਿਹੜੇ ਇਹਨਾਂ ਦੇ ਵਿੱਚ ਜਿਹੜੇ ਹੈਗੇ ਜੀ ਟੋਟਲ ਜਿਹੜੇ 4 ਬੰਦੇ ਨੇ ਸਾਡੇ ਕੋਲੇ ਉਹਨਾਂ ਦੇ ਵਿੱਚ ਇੱਕ ਦੀ 22 ਸਾਲ ਉਮਰ ਹੈ 2 ਦੀ 17 17 17 18 3 ਦੀ 17 ਤੇ 18 ਸਾਲ ਦੇ ਨੌਜਵਾਨ ਬੱਚੇ ਕੀ ਨਾਮ ਹੈਗਾ ਮੇਰਾ ਨਾਮ ਹੈ ਐਨਕੁਰ ਹੈਗਾ ਐਨਕੁਰ ਹੈਗਾ ਐਨਕੁਰ ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੋ ਮੈਂ ਤਾਂ ਉਦਾਂ ਹੀ ਇੱਥੇ ਜਲੰਧਰ ਅਰਬਨ ਸਟੇਟ ਫੇਸ 1 ਗਰਾ ਜਲੰਧਰ ਚ ਰਹਿੰਦਾ ਮੈਂ ਤੇ ਮੇਰਾ ਪਿੰਡ ਹੈਗਾ ਯੂਪੀ ਪਿੰਡ ਦਾ ਨਾਮ ਹੈਗਾ ਖਰਾਰਾ ਜ਼ਿਲ੍ਹਾ ਸਿਤਾਪ ਕੀ ਕਹਤੇ ਕਿੰਨੇ ਨੌਜਵਾਨ ਜਿਹੜੇ ਇੱਥੇ ਲੱਪਤਾ ਹੋਏ ਤੁਹਾਡੇ ਚਾਰ ਹੈਗੇ ਆ ਚਾਰ ਹੋਏ ਕੀ ਲੱਗਦੇ ਤੁਹਾਡੇ ਉਹ ਮੇਰੇ ਚਾਰੋ ਹੀ ਭਰਾ ਲੱਗਦੇ ਸਕੇ ਭਰਾ ਨੇ ਤਿੰਨ ਸਗੇ ਆ ਤੇ ਇੱਕ ਦੂਰ ਦਾ ਵਾ ਲੇਕਿ ਕੈਂਪ ਕਾ ਇੱਥੇ ਭਰਾ ਸੀਗੇ ਸਕੇ ਹਾਂਜੀ ਮਾਸੀ ਦਾ ਮੁੰਡਾ ਜੀ ਕਿਵੇਂ ਸੀਗੇ ਉਹ ਦੇਖੋ ਕਹਿਣ ਦਾ ਮਾਸੀ ਦਾ ਮੁੰਡਾ ਬੜ ਸਹਤ ਭਰਾ ਹੀ ਨਹੀਂ ਕੌਣ ਕੌਣ ਸੀਗੇ ਮਾਸੀ ਦੇ ਮੁੰਡੇ ਕਿੰਨੇ ਮਾਸੀ ਦਾ ਮੁੰਡਾ ਜਿਹਦਾ ਨਾਂ ਧੀ ਰਜੇਗਾ ਤੇ ਇੱਕ ਰਣਜੀਤ ਤੇ ਗੋਲੂ ਉਹ ਭਰਾ ਹੈਗਾ ਮਾਸੀ ਦੇ ਮੁੰਡੇ ਆ ਨਹੀਂ ਨਹੀਂ ਉਹ ਮੇਰੇ ਭਰਾ ਹੈਗੇ ਰਣਜੀਤ ਤੇ ਗੋਲੂ ਸਕੇ ਭਰਾ ਵਾ ਹਾਂਜੀ ਔਰ ਧੀਰਜ ਮਸੀ ਦਾ ਮੁੰਡਾ ਮਸੀ ਦਾ ਮੁੰਡਾ ਤੇ ਜਿਹੜਾ ਦੂਜਾ ਅੰਕਿਤ ਹੈਗਾ ਵਾ ਉਹ ਆਪਣੇ ਪਿੰਡ ਦਾ ਆਏਗਾ ਤੁਹਾਡੇ ਪਿੰਡ ਦਾ ਹਾਂ ਤੇ ਉਹ ਚਾਚੇ ਲੈ ਗਏ ਕਿਹੜਾ ਐ ਨਾ ਜੋ ਧੀਰਸ ਪਿਆ ਆਇਆ ਹੋਇਆ ਕਿੰਨੇ ਬੱਚੇ ਹੋਗੇ ਬੱਚੇ ਕੋਈ ਨਹੀਂ ਹੈ ਠੀਕ ਹੈ ਕਿੰਨੇ ਜਰ ਹੋ ਗਏ ਵਿਆਹ ਨੂੰ ਹੋ ਗਿਆ ਭਾਈ 3 ਸਾਲ ਹੋ ਗਏ 3 ਸਾਲ ਹੋ ਗਏ ਕੀ ਕੰਮ ਕਰਦਾ ਉਹ ਤਾਂ ਮਾਲੀ ਦਾ ਕੰਮ ਕਰਦਾ ਵਾ ਮਾਲੀ ਦਾ ਕੰਮ ਹਾਂਜੀ ਇੱਥੇ ਕਿਥੇ ਕਿਸ ਮਕਸਦ ਨਾਲ ਆਏ ਸੀਗੇ ਇੱਥੇ ਸੀਗਾ ਜਿਹੜੇ ਜਨਮ ਅਸ਼ਟਮੀ ਤੇ ਕਨਿਆ ਜੀ ਦੀ ਮੂਰਤ ਨਹੀਂ ਰੱਖਦੇ ਆ ਉਹ ਸਾਡੇ ਕੋਲ ਇੰਨੀ ਜੀ ਹੈਗੀ ਆ ਪਿੱਤਲ ਦੀ ਬਣਵਾਈਏ ਤੇ ਉਹਨੂੰ ਨਹਾਉਣ ਵਾਸਤੇ ਆਏ ਸੀਗੇ ਨਹ ਲਾਣਾ ਜਾਂ ਪ੍ਰਵਾਹਿਤ ਕਰਨਾ ਹੈ ਨਹ ਲਾਣਾ ਹੈ ਸੀ ਹਾਂਜੀ ਤੇ ਮੂਰਤੀ ਕਿਥਾਂ ਆਪਕਾ ਮੂਰਤੀ ਕਿੱਥੇ ਹੋਣਾ ਮੂਰਤੀ ਜਿਹੜੇ ਉਹ ਜਿਹੜੇ ਲੱਕੜ ਦਾ ਬਣਾਇਆ ਸੋ ਉਹ ਵਿੱਚੀ ਸੋਚ ਲਾ ਗੋ ਹਾਂਜੀ ਅੱਛਾ ਅੱਛਾ ਠੀਕ ਹੈ ਹੁਣ ਪਾਲ ਕਰ ਰਹੀ ਪੁਲਿਸ ਵੀ ਆਈ ਮੌਕੇ ਤੇ ਆਪਣੇ ਡਿਪਟੀ ਕਮਿਸ਼ਨਰ ਸਾਹਿਬ ਵੀ ਆਏ ਮਦਦ ਕਰ ਰਹੇ ਸਾਰੇ ਮਦਦ ਕਿਤੇ ਕੋਤਾ ਘੋਰ ਵੀ ਆਏ ਤੇ ਹੋਰ ਦੂਜੇ ਵੀ ਆਉਣ ਵਾਲੇ